ਜਵਾਕ ਨੂੰ ਕਹੋ ਤੂੰ ਇਹਦੀ ਬੇਇੱਜ਼ਤੀ ਕਰਨ ਲੱਗ ਜਾ, ਇਹ ਕੋਈ ਬਹੁਤੀ ਚੰਗੀ ਗੱਲ।
ਹਾਂਜੀ ਹਾਂ
ਤੇ ਇਸ ਕਰਕੇ ਜਿਹੜਾ ਬੰਟੀ ਰੋਮਾਣਾ ਨੇ ਪਹਿਲਾਂ ਡਾਕਟਰ ਬਲਜੀਤ ਸਿੰਘ ਚੀਮਾ ਤਾਂ ਚਲੋ ਫਿਰ ਵੀ ਉਸਦੇ ਸੀ, ਹੁਣ ਜਿਹੜਾ ਬੰਟੀ ਰੋਮਾਣਾ ਨੂੰ ਫੀਲਡ ਕਰਿਆ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ, ਇਹ ਕੋਈ ਤਰੀਕਾ ਤਰੀਕਾ ਨਹੀਂ। ਉਹ ਸਿੱਧਾ ਕਹਿਣਾ ਕਿ ਸਾਡੀ ਆਹ ਗੱਲ ਹੈ ਜੀ, ਅਸੀਂ ਤਾਂ ਇਸ ਕਰਕੇ ਨਹੀਂ ਕਰ ਰਹੇ। ਉਹ ਚੰਗੀ ਹੈ ਜਾਂ ਮਾੜੀ, ਉਹਨੂੰ ਜਸਟੀਫਾਈ ਸੁਖਬੀਰ ਬਾਦਲ ਕਰੇ ਨਾ,
ਹਾਂਜੀ
ਜਾਂ ਇਹਨਾਂ ਦੇ ਵੱਡੇ ਲੀਡਰ ਕਰਨ। ਉਧਰੋਂ ਜਿਹੜਾ ਅੱਗੇ ਨੇ ਹਰਪ੍ਰੀਤ ਸਿੰਘ ਦਾ, ਹੁਣ ਬੰਟੀ ਰੋਮਾਣਾ ਨੇ ਇਹ ਕਹਿਤਾ ਕਿ ਜੀ ਇਹਨੇ ਜਾਇਦਾਦ ਦੇ ਵਿੱਚ ਹੇਰਾਫੇਰੀ ਕਰੀ ਹੈ ਕਿਉਂਕਿ ਸਤਾਰਾਂ ਲੱਖ ਚ ਰਜਿਸਟਰੀ ਕਰਾ ਲਈ ਜਿਹੜੀ ਕਰੋੜਾਂ ਦੀ ਕੋਠੀ ਹੈ,
ਹਾਂਜੀ
ਚਾਹੇ ਮਾੜੀ ਹੈ, ਪਰ ਉਹਨਾਂ ਨੂੰ ਪੁੱਛੋ ਸੁੱਖ ਬਲੈਸ ਦੀ ਰਜਿਸਟਰੀ ਕਿੰਨੇ ਦੀ ਹੋਈ ਹੈ, ਉਹ ਵੀ ਤਾਂ ਕੱਢ ਲਓ।
ਹਾਂਜੀ ਉਹ ਕੱਟ ਲਓ।
ਜੇ ਤੁਸੀਂ ਗਿਆਨੀ ਹਰਪ੍ਰੀਤ ਹਰਪ੍ਰੀਤ ਸਿੰਘ ਨੇ ਕਰੀ ਗਲਤ, ਪਰ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਜਾਇਦਾਦ ਦੀ ਰਜਿਸਟਰੀ ਕਰਦੇ ਹੋ, ਫਿਰ ਸਾਰੇ ਅਕਾਲੀਆਂ ਲੀਡਰਾਂ ਦੀ ਕੱਢ ਲਓ ਕਿੰਨੀ ਕਿੰਨੇ ਦੀ ਹੋਈ ਹੋਈ ਹੈ।
ਹੂੰ
ਜਾਇਦਾਦਾਂ ਤਾਂ ਬਥੇਰੀਆਂ ਬਣਾਈਆਂ ਨੇ,
ਸਾਰਿਆਂ ਦੀ ਗੱਲ। ਹਾਂਜੀ ਹਾਂਜੀ।
ਵਿਰੋਧੀਆਂ ਦੀਆਂ ਵੀ ਕੱਢ ਲਓ, ਆਪਦੀਆਂ ਵੀ ਕੱਢ ਲਓ ਵੀ ਭਾਈ ਅਸੀਂ ਤਾਂ ਇੰਨੇ ਇੰਨੇ ਚ ਲਈਆਂ ਨੇ।